ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਕਹਿੰਦੇ ਨੇ ਨਾ, ਕਈ ਵਾਰ ਆਪਣੇ ਕੇਲੇ ਖਰਾਬ ਹੋ ਜਾਂਦੇ ਨੇ ਲਿਆਂਦੇ ਹੋਏ, ਫਿਰ ਇੱਕ ਦੋ ਦਿਨ ਰੱਖਣੇ ਹੁੰਦੇ ਨੇ। ਉਹਦੇ ਵਾਸਤੇ ਆਪਾਂ ਨੂੰ ਆਇਆ ਵੀ ਕੀ ਇਹੋ ਜਿਹੀ ਟ੍ਰਿਕ ਯੂਜ਼ ਕਰੀਏ ਜਿਹਦੇ ਨਾਲ ਆਪਣੇ ਕੇਲੇ ਠੀਕ ਰਹਿ ਜਾਣ, ਵੀ ਖਰਾਬ ਨਾ ਹੋਣ। ਉਹਦੇ ਵਾਸਤੇ ਆਪਾਂ ਲਵਾਂਗੇ ਜੀ ਇੱਕ ਲਿਫਾਫੇ ਦਾ ਟੁਕੜਾ, ਜਿਹਨੂੰ ਪੋਲੀਥੀਨ ਕਹਿ ਦਿੰਦੇ ਆ, ਲਿਫਾਫੇ ਦਾ ਟੁਕੜਾ। ਉਹਨੂੰ ਨਾ ਆਪਾਂ ਇਹਦੇ ਉੱਪਰ ਚਾੜ੍ਹ ਦੇਵਾਂਗੇ ਆਹ ਚੀਜ਼ ਤੇ, ਜਿੱਥੋਂ ਆਪਣੇ ਤੋੜੇ ਹੋਏ ਹੁੰਦੇ ਨੇ, ਬਸ ਟਾਹਣੀ ਤੋਂ ਮਤਲਬ ਉਰੋਂ ਤੋੜਦੇ ਆ, ਇਹ ਇਹਦੇ ਉੱਪਰ ਚਾੜ੍ਹ ਦੇਵਾਂਗੇ। ਉੱਪਰ ਦੇ ਆਪਾਂ ਰਬੜ ਚਾੜ੍ਹ ਦੇਵਾਂਗੇ, ਹਨਾ। ਇਹਦੇ ਨਾਲ ਉਰੋਂ ਦੀ ਹਵਾ ਪਾਸ ਨਹੀਂ ਹੋਊਗੀ, ਕੇਲਿਆਂ ਵਿੱਚ ਹਵਾ ਨਹੀਂ ਜਾਊਗੀ, ਉਹਦੇ ਨਾਲ ਆਪਣੇ ਕੇਲੇ ਖਰਾਬ ਨਹੀਂ ਹੋਣਗੇ। ਜਿਹਨੇ ਆਪਣਾ ਹੁਣ ਖਾਣਾ ਕੇਲਾ, ਇੱਕ ਕੇਲਾ ਵਿੱਚੋਂ ਇਹਨੂੰ ਖੋਲ੍ਹ ਕੇ ਕੱਢ ਲਿਆ, ਦੁਬਾਰਾ ਫਿਰ ਇਹਨੂੰ ਚਾੜਤਾ, ਆਪਣੇ ਕੇਲੇ ਨੇਗੇ ਬਾਕੀ ਐਵੇਂ ਠੀਕ ਰਹਿ ਜਾਣਗੇ, ਖਰਾਬ ਨਹੀਂ ਹੋਣਗੇ। ਕਿ ਵੀ ਹੁਣ ਕੱਲ੍ਹ ਦੇ ਲਿਆਂਦੇ ਹੋਏ ਨੇ, ਕਿੰਨੇ ਸੋਹਣੇ ਸਾਫ਼ ਪਏ ਨੇ, ਐਵੇਂ ਚਾੜਿਆ ਹੋਇਆ ਸੀਗਾ ਮੇਰੇ, ਹੁਣ ਨਿਊ ਚਾੜਤਾ ਮੈਂ ਇਹਦੇ ਉੱਪਰ। ਬਾਕੀ ਤੁਸੀਂ ਆਪ ਅਜਮਾ ਕੇ ਦੇਖ ਲਿਓ ਵੀ ਟ੍ਰਿਕ ਵਧੀਆ, ਵੈਸੇ ਮੈਂ ਅਜਮਾਈ ਹੋਈ ਆ, ਬਹੁਤ ਵਧੀਆ, ਐਵੇਂ ਕੇਲੇ ਸਾਰੇ ਠੀਕ ਰਹਿ ਜਾਂਦੇ ਨੇ। ਬਾਕੀ thank you ਜੀ।